ਮੈਂ ਚੌਦਾਂ ਸਾਲ ਦੀ ਸੀ, ਮੇਰੀ ਮਾਂ ਮੇਰੇ ਪਿਓ ਤੋਂ ਤੰਗ ਆ ਗਈ ਸੀ। ਮੇਰੀ ਮਾਂ ਲੋਕਾਂ ਦੇ ਘਰਾਂ ਵਿੱਚ ਝਾੜੂ ਤੇ ਭਾਂਡੇ ਮਾਂਜਦੀ ਸੀ। ਉਸ ਦੇ ਨਾਲ ਹੀ ਘਰ ਦਾ ਗੁਜ਼ਾਰਾ ਚੱਲਦਾ। ਜਦੋਂ ਮੈਂ ਚੌਦਾਂ ਸਾਲ ਦੀ ਹੋਈ ਤਾਂ ਮੇਰੀ ਮਾਂ ਮੈਨੂੰ ਇਸ ਦੁਨੀਆ ਛੱਡ ਕੇ ਚਲੀ ਗਈ। ਮਾਂ ਦੇ ਜਾਣ ਤੋਂ ਬਾਅਦ ਮੇਰੇ ਪਿਓ ਨੇ ਪੰਜਾਹ ਸਾਲ ਦੇ ਬੁੱਢੇ ਆਦਮੀ ਤੋਂ ਲੱਖ ਰੁਪਇਆ ਲੈ ਕੇ ਮੇਰਾ ਵਿਆਹ ਉਸ ਨਾਲ ਕਰ ਦਿੱਤਾ। ਉਹ ਆਦਮੀ ਮੈਨੂੰ ਆਪਣੇ ਨਾਲ ਆਪਣੇ ਘਰ ਲੈ ਗਿਆ। ਰਾਤ ਹੋਈ ਤਾਂ ਉਹ ਮੇਰੇ ਨੇੜੇ ਆਉਣ ਲੱਗਾ। ਮੈਂ ਡਰ ਨਾਲ ਕੰਬਣ ਲੱਗੀ ਤੇ ਮੈਂ ਕਿਹਾ, ਤੁਸੀਂ ਮੇਰੇ ਇੰਨੇ ਨੇੜੇ ਕਿਉਂ ਆ ਰਹੇ ਹੋ? ਤਾਂ ਕਹਿਣ ਲੱਗਾ, ਤੂੰ ਡਰ ਕਿਉਂ ਰਹੀ ਹੈ? ਜੋ ਮੈਂ ਤੇਰੇ ਨਾਲ ਕਰਨ ਜਾ ਰਿਹਾ ਹਾਂ, ਉਸ ਨਾਲ ਤੈਨੂੰ ਬਹੁਤ ਮਜ਼ਾ ਆਊਗਾ। ਮੈਂ ਖੁਸ਼ ਹੋ ਗਈ ਤੇ ਕਿਹਾ, ਠੀਕ ਹੈ। ਫਿਰ ਉਸ ਨੇ ਜੋ ਮੇਰੇ ਨਾਲ ਕੀਤਾ, ਉਸ ਨਾਲ ਮੇਰੀ ਚੀਕ ਨਿਕਲ ਗਈ। ਮੈਂ ਜ਼ੋਰ-ਜ਼ੋਰ ਨਾਲ ਚੀਕਣ ਲੱਗੀ, ਪਰ ਉਸ ਨੇ ਮੇਰੇ ਨਾਲ। ਕੁਝ ਮਹੀਨਿਆਂ ਬਾਅਦ ਮੇਰਾ ਪੇਟ ਫੁੱਲਣ ਲੱਗਾ। ਇੱਕ ਦਿਨ ਮੇਰੇ ਪੇਟ ਵਿੱਚ ਬਹੁਤ ਜ਼ੋਰ ਦੀ ਦਰਦ ਹੋਇਆ। ਮੈਂ ਬਾਥਰੂਮ ਗਈ, ਪਰ ਉਸ ਵੇਲੇ ਮੇਰੇ ਹੋਸ਼ ਉੱਡ ਗਏ ਜਦੋਂ ਮੇਰੇ ਪੇਟ ਵਿੱਚੋਂ। ਦੋਸਤੋ, ਮੇਰਾ ਨਾਂ ਨੀਤੂ ਹੈ ਤੇ ਮੇਰੀ ਉਮਰ ਚੌਦਾਂ ਸਾਲ ਹੈ। ਮੈਂ ਆਪਣੇ ਮਾਂ-ਬਾਪ ਦੀ ਇਕੱਲੀ ਧੀ ਹਾਂ। ਮੇਰੀ ਮਾਂ ਲੋਕਾਂ ਦੇ ਘਰਾਂ ਵਿੱਚ ਸਫਾਈਆਂ ਕਰਦੀ ਸੀ ਤਾਂ ਜਾ ਕੇ ਘਰ ਦਾ ਗੁਜ਼ਾਰਾ ਚਲਾਉਂਦੀ। ਮੇਰਾ ਪਿਓ ਸ਼ਰਾਬੀ ਇਨਸਾਨ ਸੀ ਜੋ ਉਸ ਦੇ ਪੈਸੇ ਚੋਰੀ ਕਰਕੇ ਆਪਣੀ ਪਿਆਸ ਮਿਟਾਉਂਦਾ। ਉਸ ਨੂੰ ਇੰਨਾ ਵੀ ਖਿਆਲ ਨਹੀਂ ਸੀ ਕਿ ਉਸ ਦੀ ਇੱਕ ਧੀ ਹੈ, ਜਿਸ ਦਾ ਵਿਆਹ ਕਰਨਾ ਹੈ, ਜਿਸ ਦੀ ਪੜ੍ਹਾਈ ਕਰਾਉਣੀ ਹੈ। ਉਸ ਦਾ ਮਕਸਦ ਸਿਰਫ਼ ਸ਼ਰਾਬ ਪੀਣਾ ਸੀ। ਮੇਰੀ ਮਾਂ ਉਸ ਤੋਂ ਬਹੁਤ ਤੰਗ ਆ ਗਈ ਸੀ। ਉਸ ਦਾ ਦਿਲ ਕਰਦਾ ਸੀ ਕਿ ਸਭ ਕੁਝ ਛੱਡ ਕੇ ਕਿਤੇ ਦੂਰ ਚਲੀ ਜਾਵੇ। ਕਈ ਵਾਰੀ ਤਾਂ ਮੈਨੂੰ ਕਹਿ ਵੀ ਦਿੰਦੀ ਸੀ, ਨੀਤੂ, ਮੈਂ ਥੱਕ ਗਈ ਹਾਂ, ਮੈਂ ਕਦੋਂ ਤੱਕ ਇਹ ਸਭ ਕਰਦੀ ਰਹਾਂਗੀ? ਤੇਰੇ ਪਿਓ ਨੇ ਮੇਰੀ ਜ਼ਿੰਦਗੀ ਨੂੰ ਬਰਬਾਦ ਕਰ ਦਿੱਤਾ। ਮੈਂ ਲੋਕਾਂ ਦੇ ਘਰਾਂ ਵਿੱਚ ਝਾੜੂ ਪੋਚਾ ਕਰਦੀ ਤਾਂ ਜੋ ਕੁਝ ਪੈਸੇ ਆ ਜਾਣ। ਮੈਂ ਕਦੋਂ ਤੱਕ ਇਹ ਸਭ ਕਰਾਂਗੀ? ਅਤੇ ਮੈਂ ਚੁੱਪਚਾਪ ਆਪਣੀ ਮਾਂ ਦੀਆਂ ਗੱਲਾਂ ਸੁਣਦੀ ਰਹਿੰਦੀ ਸੀ। ਮੇਰੇ ਕੋਲ ਕਹਿਣ ਲਈ ਕੁਝ ਵੀ ਨਹੀਂ ਹੁੰਦਾ ਸੀ। ਜਿੰਨਾ ਪਿਆਰ ਮੈਨੂੰ ਆਪਣੀ ਮਾਂ ਨਾਲ ਸੀ, ਓਨਾ ਪਿਆਰ ਮੈਨੂੰ ਆਪਣੇ ਪਿਓ ਨਾਲ ਵੀ ਸੀ। ਭਾਵੇਂ ਸ਼ਰਾਬੀ ਸੀ, ਪਰ ਇੱਕ ਧੀ ਲਈ ਉਸ ਦਾ ਪਿਓ ਬਹੁਤ ਜ਼ਰੂਰੀ ਹੁੰਦਾ। ਇਹੀ ਹਾਲ ਮੇਰਾ ਵੀ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਮੇਰੇ ਪਿਓ ਦੀਆਂ ਹਰਕਤਾਂ ਮੇਰੀ ਮਾਂ ਨੂੰ ਖਤਮ ਕਰ ਦੇਣਗੀਆਂ। ਅੱਜ ਐਤਵਾਰ ਦਾ ਦਿਨ ਸੀ ਤੇ ਘਰ ਵਿੱਚ ਮੇਰੇ ਮਾਂ-ਪਿਓ ਦੋਨੋਂ ਹੀ ਸੀ। ਅੱਜ ਮਾਂ ਦੀ ਛੁੱਟੀ ਸੀ, ਇਸ ਲਈ ਮੇਰੇ ਲਈ ਰੋਟੀ ਬਣਾ ਰਹੀ ਸੀ। ਮੈਂ ਉਹਨਾਂ ਦੇ ਨਾਲ ਰਸੋਈ ਵਿੱਚ ਬੈਠੀ ਸੀ ਅਤੇ ਖਾਣਾ ਬਣਾਉਣਾ ਸਿੱਖ ਰਹੀ ਸੀ। ਮੈਂ ਹਾਲੇ ਚੌਦਾਂ ਸਾਲ ਦੀ ਸੀ, ਪਰ ਮੈਂ ਬਹੁਤ ਕੁਝ ਸਿੱਖ ਲਿਆ ਸੀ। ਕਿਉਂਕਿ ਮੇਰੀ ਮਾਂ ਘਰ ਨਹੀਂ ਹੁੰਦੀ ਸੀ, ਇਸ ਲਈ ਸਾਰੇ ਘਰ ਦੇ ਕੰਮ ਮੈਨੂੰ ਹੀ ਕਰਨੇ ਪੈਂਦੇ ਸਨ। ਅਚਾਨਕ ਮੇਰੇ ਪਿਓ ਨੇ ਪਤਾ ਨਹੀਂ ਕਿੱਥੋਂ ਘਰ ਵਿੱਚ ਆਇਆ ਤੇ ਮਾਂ ਨੂੰ ਬਿਨਾਂ ਕਾਰਨ ਮਾਰਨ ਲੱਗਾ। ਇਹ ਸਭ ਵੇਖ ਕੇ ਮੈਂ ਡਰ ਗਈ ਤੇ ਡਰ ਨਾਲ ਚੀਕਣ ਲੱਗੀ। ਮੇਰਾ ਪਿਓ ਮੇਰੀ ਮਾਂ ਨੂੰ ਡੰਡੇ ਨਾਲ ਮਾਰ ਰਿਹਾ ਸੀ ਤੇ ਮੇਰੀ ਮਾਂ ਉਸ ਦੇ ਅੱਗੇ ਹੱਥ ਜੋੜ ਕੇ ਰੋ ਰਹੀ ਸੀ ਕਿ ਉਸ ਤੋਂ ਕੀ ਗਲਤੀ ਹੋ ਗਈ ਜੋ ਉਸ ਨੂੰ ਇਸ ਤਰ੍ਹਾਂ ਮਾਰਿਆ ਜਾ ਰਿਹਾ ਹੈ। ਪਰ ਨਾ ਤਾਂ ਮੇਰਾ ਪਿਓ ਸੁਣ ਰਿਹਾ ਸੀ ਤੇ ਨਾ ਹੀ ਰੋਕ ਰਿਹਾ ਸੀ। ਮੈਂ ਵੀ ਉਹਨਾਂ ਦੋਹਾਂ ਦੇ ਵਿਚਕਾਰ ਕਈ ਵਾਰੀ ਆਈ ਤੇ ਉਹਨਾਂ ਦੀ ਮਿੰਨਤਾਂ ਕੀਤੀਆਂ, ਕਿ ਮਾਂ ਨੂੰ ਨਾ ਮਾਰੋ, ਉਸ ਦਾ ਕੀ ਕਸੂਰ ਹੈ, ਪਰ ਉਸ ਨੇ ਮੇਰੀ ਕੋਈ ਗੱਲ ਨਹੀਂ ਸੁਣੀ। ਮੇਰੀ ਮਾਂ ਨੂੰ ਮਾਰ-ਮਾਰ ਕੇ ਲਹੂ ਲੁਹਾਨ ਕਰ ਦਿੱਤਾ। ਮੇਰੀ ਮਾਂ ਦੇ ਪਰਸ 'ਚੋਂ ਪੈਸੇ ਕੱਢ ਕੇ ਚਲਾ ਗਿਆ। ਮੈਂ ਤੁਰੰਤ ਆਪਣੀ ਮਾਂ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ, ਪਰ ਸ਼ਾਇਦ ਡੰਡਾ ਉਹਨਾਂ ਦੇ ਸਿਰ 'ਤੇ ਲੱਗ ਗਿਆ ਸੀ। ਉਸ ਨੂੰ ਬਿਲਕੁਲ ਹੋਸ਼ ਨਹੀਂ ਸੀ ਆ ਰਿਹਾ। ਮੈਂ ਚੀਕ-ਚੀਕ ਕੇ ਰੋ ਰਹੀ ਸੀ ਕਿ ਜੇ ਮਾਂ ਨੂੰ ਕੁਝ ਹੋ ਗਿਆ ਤਾਂ ਮੈਂ ਕੀ ਕਰੂੰਗੀ। ਮੇਰੀ ਹਾਲਤ ਖਰਾਬ ਹੋ ਰਹੀ ਸੀ। ਮੈਂ ਛੇਤੀ ਨਾਲ ਬਾਹਰ ਗਈ ਤੇ ਚੀਕ-ਚੀਕ ਕੇ ਲੋਕਾਂ ਤੋਂ ਮਦਦ ਮੰਗਣ ਲੱਗੀ। ਮੇਰੀ ਮੰਮੀ ਦੀ ਮਦਦ ਲਈ ਸਾਡੇ ਗੁਆਂਢੀ ਆਏ। ਮੇਰੀ ਮਾਂ ਨੂੰ ਹਸਪਤਾਲ ਲੈ ਕੇ ਗਏ, ਪਰ ਰਸਤੇ ਵਿੱਚ ਹੀ ਉਹ ਇਸ ਦੁਨੀਆ ਨੂੰ ਛੱਡ ਕੇ ਚਲੀ ਗਈ ਸੀ। ਇਸ ਦੁਨੀਆ ਵਿੱਚ ਮੈਨੂੰ ਇਕੱਲੇ ਛੱਡ ਗਈ। ਮੈਂ ਬਹੁਤ ਰੋ ਰਹੀ ਸੀ। ਜਿਸ ਵੇਲੇ ਡਾਕਟਰ ਨੇ ਮੈਨੂੰ ਕਿਹਾ ਕਿ ਤੁਹਾਡੀ ਮਾਂ ਹੁਣ ਇਸ ਦੁਨੀਆ ਵਿੱਚ ਨਹੀਂ, ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ। ਮੇਰੇ ਲਈ ਪੂਰੀ ਦੁਨੀਆ ਮੇਰੀ ਮਾਂ ਸੀ। ਸਾਰੇ ਮੁਹੱਲੇ ਵਾਲਿਆਂ ਨੇ ਮੇਰੀ ਮਾਂ ਦੀ ਅੰਤਿਮ ਵਿਦਾਈ ਕੀਤੀ ਤੇ ਮੈਨੂੰ ਕਾਫ਼ੀ ਦੇਰ ਤੱਕ ਆਪਣੇ ਪਾਪਾ ਦੀ ਉਡੀਕ ਕਰਦੀ ਰਹੀ, ਪਰ ਉਹ ਨਾ ਆਇਆ। ਮੇਰੀ ਅੱਖਾਂ ਦੇ ਵਿੱਚ ਅੱਥਰੂਆਂ ਦਾ ਸਮੁੰਦਰ ਸੀ। ਆਖਰੀ ਵੇਲੇ ਤੱਕ ਮੈਂ ਮਾਂ ਨੂੰ ਵੇਖਦੀ ਰਹੀ। ਫਿਰ ਮੁਹੱਲੇ ਦੀਆਂ ਔਰਤਾਂ ਮੈਨੂੰ ਘਰ ਛੱਡ ਕੇ ਚਲੀਆਂ ਗਈਆਂ। ਪੂਰੇ ਘਰ ਵਿੱਚ ਸੰਨਾਟਾ ਸੀ। ਮੈਨੂੰ ਇਕੱਲੀ ਨੂੰ ਡਰ ਲੱਗ ਰਿਹਾ ਸੀ। ਅਚਾਨਕ ਮੇਰੇ 'ਤੇ ਕੀ ਮੁਸੀਬਤ ਆ ਗਈ ਸੀ, ਕੁਝ ਸਮਝ ਨਹੀਂ ਆ ਰਿਹਾ ਸੀ। ਮੈਂ ਆਪਣੇ ਪਿਓ ਦੀ ਉਡੀਕ ਕਰਦੀ ਕਰਦੀ ਸੌਂ ਗਈ ਸੀ। ਅਚਾਨਕ ਕੁਝ ਡਿੱਗਣ ਦੀ ਆਵਾਜ਼ ਆਈ। ਮੇਰੀ ਨੀਂਦ ਖੁੱਲ੍ਹੀ ਤੇ ਜਦ ਮੈਂ ਆਪਣੇ ਕਮਰੇ 'ਚੋਂ ਬਾਹਰ ਨਿਕਲੀ ਤਾਂ ਵੇਖਿਆ ਮੇਰਾ ਪਿਓ ਜ਼ਮੀਨ 'ਤੇ ਡਿੱਗਿਆ ਪਿਆ ਸੀ। ਉਹ ਨਸ਼ੇ ਵਿੱਚ ਸੀ ਤੇ ਮੇਰੀ ਅੱਖਾਂ ਦੇ ਵਿੱਚੋਂ ਹੰਝੂ ਗਿਰ ਰਹੇ ਸੀ। ਮਾਂ ਹੁੰਦੀ ਤਾਂ ਉਸ ਨੂੰ ਸੰਭਾਲਦੀ, ਪਰ ਮੈਂ ਕੀ ਕਰ ਸਕਦੀ ਸੀ? ਮੈਂ ਆਪਣੇ ਆਪ ਨੂੰ ਵੀ ਚੰਗੀ ਤਰ੍ਹਾਂ ਨਹੀਂ ਸੰਭਾਲ ਸਕਦੀ ਸੀ, ਫਿਰ ਮੈਂ ਪਾਪਾ ਨੂੰ ਕਿਵੇਂ ਸਾਂਭਦੀ? ਮੈਂ ਆਪਣੇ ਕਮਰੇ ਵਿੱਚ ਜਾ ਕੇ ਸੌਂ ਗਈ। ਇਹ ਰਾਤ ਮੇਰੇ ਲਈ ਬਹੁਤ ਤਕਲੀਫ਼ ਵਾਲੀ ਸੀ। ਮੇਰੀ ਜ਼ਿੰਦਗੀ ਦਾ ਸਭ ਤੋਂ ਕੌੜਾ ਸਮਾਂ ਸ਼ੁਰੂ ਹੋ ਚੁੱਕਾ ਸੀ। ਸਵੇਰੇ ਦਿਨ ਚੜ੍ਹਿਆ ਤਾਂ ਮੇਰਾ ਪਿਓ ਮੇਰੀ ਮਾਂ ਨੂੰ ਪਾਗਲਾਂ ਵਾਂਗ ਲੱਭਦਾ ਫਿਰ ਰਿਹਾ ਸੀ। ਅਚਾਨਕ ਮੇਰੀ ਨੀਂਦ ਖੁੱਲ੍ਹੀ। ਮੈਂ ਵੇਖਿਆ ਸਾਹਮਣੇ ਮੇਰਾ ਪਿਓ ਚੀਕ ਰਿਹਾ ਸੀ, ਮੇਰੀ ਮਾਂ ਨੂੰ ਬੁਲਾ ਰਿਹਾ ਸੀ। ਮੈਂ ਕੋਲ ਗਈ ਤੇ ਕਿਹਾ ਕਿ ਮੇਰੀ ਮਾਂ ਹੁਣ ਇਸ ਦੁਨੀਆ ਵਿੱਚ ਨਹੀਂ। ਉਸ ਨੇ ਕਿਹਾ, ਤੂੰ ਪਾਗਲ ਹੋ ਗਈ? ਕਿੱਥੇ ਚਲੀ ਗਈ ਤੇਰੀ ਮਾਂ? ਲੱਗਦਾ ਕਿਸੇ ਨਾਲ ਭੱਜ ਹੀ ਗਈ। ਮੈਂ ਉਸ ਨੂੰ ਕਿਹਾ, ਇਹੀ ਸਮਝ ਲਓ ਉਹ ਇੱਥੋਂ ਚਲੀ ਗਈ, ਹੁਣ ਕਦੇ ਨਹੀਂ ਆਊਗੀ। ਫਿਰ ਮੇਰਾ ਪਿਓ ਕਹਿਣ ਲੱਗਾ, ਚੰਗਾ ਹੋਇਆ ਚਲੀ ਗਈ, ਕਿਸੇ ਕੰਮ ਦੀ ਨਹੀਂ ਸੀ, ਮੈਨੂੰ ਬਹੁਤ ਤਕਲੀਫ਼ ਦਿੰਦੀ ਸੀ। ਆਪਣੇ ਪਿਓ 'ਤੇ ਮੈਨੂੰ ਗੁੱਸਾ ਆ ਰਿਹਾ ਸੀ, ਪਰ ਮੈਂ ਬਹਿਸ ਨਹੀਂ ਕਰਨਾ ਚਾਹੁੰਦੀ ਸੀ ਅਤੇ ਮੈਂ ਘਰ ਦੇ ਕੰਮਾਂ ਵਿੱਚ ਲੱਗ ਗਈ। ਸਮਾਂ ਹੌਲੀ-ਹੌਲੀ ਲੰਘ ਰਿਹਾ ਸੀ। ਇੱਕ ਦਿਨ ਸਵੇਰੇ ਜਦੋਂ ਮੈਂ ਉੱਠੀ ਤਾਂ ਮੈਨੂੰ ਘਰ ਵਿੱਚ ਆਦਮੀ ਦੀਆਂ ਆਵਾਜ਼ਾਂ ਆਈਆਂ। ਮੈਂ ਇੱਕਦਮ ਉੱਠ ਕੇ ਬੈਠ ਗਈ ਤੇ ਨਜ਼ਰ ਘੁਮਾ ਕੇ ਵੇਖਿਆ ਤਾਂ ਮੇਰਾ ਪਿਓ ਬਰਾਂਡੇ ਵਿੱਚ ਚਾਰ ਆਦਮੀਆਂ ਨਾਲ ਬੈਠਾ ਸੀ। ਉਹ ਲੋਕ ਕਾਫ਼ੀ ਉਮਰਦਰਾਜ਼ ਸੀ। ਆਪਸ ਵਿੱਚ ਕੁਝ ਗੱਲਾਂ ਕਰ ਰਹੇ ਸਨ। ਮੈਂ ਛੋਟੀ ਸੀ, ਇਸ ਲਈ ਉਹਨਾਂ ਦੀਆਂ ਗੱਲਾਂ ਮੈਨੂੰ ਸਮਝ ਨਹੀਂ ਆਈਆਂ।
ਮੈਂ ਰਸੋਈ ਦੇ ਦਰਵਾਜ਼ੇ 'ਤੇ ਖੜ੍ਹੀ ਆਪਣੇ ਪਿਓ ਨੂੰ ਵੇਖ ਰਹੀ ਸੀ। ਸ਼ਾਇਦ ਉਹ ਮੇਰੇ ਬਾਰੇ ਹੀ ਗੱਲ ਕਰ ਰਹੇ ਸੀ। ਮੇਰਾ ਦਿਲ ਧੜਕਣਾ ਭੁੱਲ ਗਿਆ ਸੀ। ਜਦੋਂ ਮੈਂ ਵਿਆਹ ਦਾ ਸ਼ਬਦ ਸੁਣਿਆ ਕਿ ਮੇਰਾ ਪਿਓ ਮੇਰਾ ਵਿਆਹ ਕਰਵਾ ਰਿਹਾ ਹੈ ਤਾਂ ਮੈਨੂੰ ਬਹੁਤ ਦੁੱਖ ਹੋਇਆ ਕਿ ਮੇਰੀ ਮਾਂ ਨੂੰ ਗਏ ਹਾਲੇ ਇੱਕ ਹਫ਼ਤਾ ਵੀ ਨਹੀਂ ਹੋਇਆ ਸੀ ਤੇ ਮੇਰਾ ਪਿਓ ਮੈਨੂੰ ਇਸ ਘਰ ਤੋਂ ਵਿਦਾ ਕਰਨ ਦੀ ਗੱਲ ਕਰ ਰਿਹਾ ਸੀ। ਮੈਂ ਗੁੱਸੇ ਵਿੱਚ ਰਸੋਈ ਤੋਂ ਬਾਹਰ ਆਈ ਅਤੇ ਆਪਣੇ ਪਿਓ ਨੂੰ ਵੇਖ ਕੇ ਚੀਕ ਕੇ ਬੋਲੀ ਕਿ ਮੈਂ ਤੁਹਾਨੂੰ ਕਦੇ ਮਾਫ਼ ਨਹੀਂ ਕਰਨਾ। ਤੁਸੀਂ ਮੇਰੀ ਮਾਂ ਨੂੰ ਮਾਰਿਆ ਹੈ। ਮੈਂ ਤੁਹਾਡੇ ਖ਼ਿਲਾਫ਼ ਪੁਲਿਸ ਕੋਲ ਜਾਵਾਂਗੀ ਤੇ ਮੇਰੇ ਵਿਆਹ ਬਾਰੇ ਸੋਚਣਾ ਵੀ ਨਾ। ਮੇਰਾ ਇਹ ਕਹਿਣਾ ਹੀ ਸੀ ਕਿ ਮੇਰੇ ਪਿਓ ਨੇ ਘੁਮਾ ਕੇ ਮੇਰੇ ਮੂੰਹ 'ਤੇ ਜ਼ੋਰਦਾਰ ਥੱਪੜ ਮਾਰਿਆ ਤੇ ਕਿਹਾ, ਮੈਂ ਤੇਰਾ ਵਿਆਹ ਪੱਕਾ ਕਰ ਦਿੱਤਾ। ਜੇ ਜ਼ਿਆਦਾ ਨਖਰੇ ਦਿਖਾਉਣ ਦੀ ਕੋਸ਼ਿਸ਼ ਕੀਤੀ ਤਾਂ ਮੈਂ ਤੇਰਾ ਵੀ ਉਹੀ ਹਾਲ ਕਰੂੰਗਾ ਜੋ ਤੇਰੀ ਮਾਂ ਦਾ ਕੀਤਾ ਸੀ। ਉਹਨਾਂ ਦੀਆਂ ਗੱਲਾਂ ਸੁਣ ਕੇ ਮੇਰੇ ਰੌਂਗਟੇ ਖੜ੍ਹੇ ਹੋ ਗਏ ਤੇ ਮੈਂ ਡਰ ਨਾਲ ਕੰਬਣ ਲੱਗੀ ਸੀ। ਇੱਕ ਰਾਤ, ਰਾਤ ਦਾ ਇੱਕ ਵੱਜ ਰਿਹਾ ਸੀ। ਮੈਨੂੰ ਘਰ ਵਿੱਚ ਕੁਝ ਹਲਚਲ ਹੋਈ। ਅਚਾਨਕ ਮਰਦਾਂ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ। ਯਕੀਨਨ ਮੇਰਾ ਪਿਓ ਕਿਸੇ ਨਾਲ ਗੱਲ ਕਰ ਰਿਹਾ ਸੀ। ਮੈਂ ਦਬੇ ਪੈਰੀਂ ਆਪਣੇ ਕਮਰੇ ਵਿੱਚੋਂ ਬਾਹਰ ਆਈ ਤਾਂ ਵੇਖਿਆ ਮੇਰੇ ਪਿਓ ਕੋਲ ਇੱਕ ਪੰਜਾਹ ਸਾਲ ਦਾ ਬੁੱਢਾ ਆਦਮੀ ਬੈਠਾ ਸੀ ਤੇ ਮੇਰਾ ਪਿਓ ਉਸ ਤੋਂ ਪੈਸੇ ਲੈ ਰਿਹਾ ਸੀ। ਮੈਂ ਕੰਨ ਲਾ ਕੇ ਸੁਣਿਆ ਤਾਂ ਮੇਰਾ ਪਿਓ ਉਸ ਨੂੰ ਤਸੱਲੀ ਦੇ ਰਿਹਾ ਸੀ ਕਿ ਤੂੰ ਚਿੰਤਾ ਨਾ ਕਰ, ਮੇਰੀ ਧੀ ਬਸ ਤੇਰੀ ਹੈ। ਉਸ ਦੀ ਮਾਂ ਕੁਝ ਦਿਨ ਪਹਿਲਾਂ ਮਰੀ ਹੈ, ਇਸ ਲਈ ਸ਼ਾਇਦ ਉਹ ਗੁੱਸੇ ਵਿੱਚ ਹੈ, ਪਰ ਤੂੰ ਫਿਕਰ ਨਾ ਕਰ, ਤੁਹਾਨੂੰ ਕੋਈ ਸ਼ਿਕਾਇਤ ਨਹੀਂ ਮਿਲੂਗੀ। ਉਹ ਬਹੁਤ ਸਮਝਦਾਰ ਕੁੜੀ ਹੈ ਤੇ ਘਰ ਦਾ ਸਾਰਾ ਕੰਮ ਜਾਣਦੀ ਹੈ। ਇੱਕ ਤੇਰਾਂ ਸਾਲ ਦੀ ਕੁੜੀ ਨਾਲ ਵਿਆਹ ਕਰਕੇ। ਇਹ ਸੁਣ ਕੇ ਹੀ ਮੇਰਾ ਸਾਹ ਮੇਰੇ ਗਲੇ ਵਿੱਚ ਹੀ ਅਟਕ ਗਿਆ ਸੀ। ਮੇਰਾ ਹੁਣ ਇੱਥੇ ਦਮ ਘੁੱਟਣ ਲੱਗਾ ਸੀ। ਮੈਨੂੰ ਲੱਗਦਾ ਸੀ ਕਿ ਮੇਰਾ ਪਿਓ ਮਜ਼ਾਕ ਕਰਦਾ ਹੋਊਗਾ, ਪਰ ਇਹ ਸਭ ਵੇਖ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ ਸਨ। ਪਿਓ ਨੇ ਮੇਰੀਆਂ ਅੱਖਾਂ ਦੇ ਸਾਹਮਣੇ ਉਸ ਤੋਂ ਇੱਕ ਲੱਖ ਰੁਪਇਆ ਲਿੱਤਾ ਤੇ ਵਾਅਦਾ ਕੀਤਾ ਕਿ ਤੂੰ ਕੱਲ੍ਹ ਆ ਜਾਈਂ, ਮੈਂ ਤੇਰਾ ਵਿਆਹ ਆਪਣੀ ਧੀ ਨਾਲ ਕਰ ਦਾਂਗਾ। ਉਹ ਬੁੱਢਾ ਆਦਮੀ ਬਹੁਤ ਖੁਸ਼ ਹੋਇਆ। ਕਿਹੋ ਜਿਹੀ ਪ੍ਰੀਖਿਆ ਦਾ ਸਾਹਮਣਾ ਸੀ। ਮੇਰਾ ਦਿਲ ਬਹੁਤ ਉਦਾਸ ਹੋ ਰਿਹਾ ਸੀ ਕਿ ਕੋਈ ਬਾਪ ਆਪਣੀ ਧੀ ਨਾਲ ਅਜਿਹਾ ਕਰ ਸਕਦਾ। ਇਹ ਸੋਚ-ਸੋਚ ਕੇ ਮੇਰੀ ਜਾਨ ਨਿਕਲ ਰਹੀ ਸੀ। ਉਸ ਰਾਤ ਮੇਰੇ ਲਈ ਬਹੁਤ ਤਕਲੀਫ਼ ਵਾਲੀ ਸੀ। ਮੈਂ ਸਾਰੀ ਰਾਤ ਜਾਗਦੀ ਰਹੀ, ਮਾਂ ਨੂੰ ਯਾਦ ਕਰਦੀ ਰਹੀ ਕਿ ਕਾਸ਼ ਉਹ ਮੈਨੂੰ ਇਸ ਦੁਨੀਆ ਵਿੱਚ ਇਕੱਲੀ ਨਾ ਛੱਡਦੀ ਤਾਂ ਅੱਜ ਮੇਰੇ 'ਤੇ ਇਹ ਸਭ ਕੁਝ ਨਾ ਹੁੰਦਾ। ਦਿਨ ਚੜ੍ਹਿਆ ਤੇ ਸਾਡੇ ਘਰ ਦਾ ਦਰਵਾਜ਼ਾ ਖੜਕਿਆ। ਮੈਂ ਸੁੱਤੀ ਪਈ ਸੀ। ਮੇਰਾ ਪਿਓ ਕਮਰੇ 'ਚ ਆਇਆ ਤੇ ਮੈਨੂੰ ਜਗਾਇਆ। ਮੈਂ ਰਾਤ ਨੂੰ ਠੀਕ ਤਰ੍ਹਾਂ ਸੁੱਤੀ ਨਹੀਂ ਸੀ। ਉਹਨਾਂ ਦੀਆਂ ਗੱਲਾਂ ਨਾਲ ਮੈਂ ਪਰੇਸ਼ਾਨ ਹੋ ਗਈ। ਮੈਂ ਉਹਨਾਂ ਨੂੰ ਕਿਹਾ, ਮੈਨੂੰ ਨੀਂਦ ਆ ਰਹੀ ਹੈ, ਬੜੀ ਮੁਸ਼ਕਲ ਨਾਲ ਅੱਖ ਲੱਗੀ ਹੈ। ਮੇਰੇ ਪਿਓ ਨੇ ਕਿਹਾ, ਚੁੱਪ ਕਰਕੇ ਤਿਆਰ ਹੋ ਜਾ, ਅੱਜ ਤੇਰਾ ਵਿਆਹ ਹੈ। ਮੈਂ ਆਪਣੇ ਫਰਜ਼ ਤੋਂ ਮੁਕਤ ਹੋਣਾ ਚਾਹੁੰਦਾ ਤੇ ਆਪਣੀ ਜ਼ਿੰਦਗੀ ਆਪਣੀ ਮਰਜ਼ੀ ਨਾਲ ਜੀਣਾ ਚਾਹੁੰਦਾ। ਉਸ ਨੇ ਮੈਨੂੰ ਵਿਆਹ ਦਾ ਜੋੜਾ ਦਿੱਤਾ। ਮੈਂ ਚੁੱਕ ਕੇ ਬਾਥਰੂਮ ਵਿੱਚ ਗਈ ਤੇ ਕੱਪੜੇ ਪਾਏ ਬਾਹਰ ਆ ਗਈ। ਜਿਸ ਨਾਲ ਮੇਰਾ ਵਿਆਹ ਤੈਅ ਕੀਤਾ ਸੀ, ਉਹ ਵੀ ਆ ਗਿਆ ਸੀ। ਮੇਰਾ ਬਾਪ ਇਸ ਹੱਦ ਤੱਕ ਡਿੱਗ ਸਕਦਾ, ਮੈਂ ਕਦੇ ਸੋਚਿਆ ਵੀ ਨਹੀਂ ਸੀ।
ਮੈਨੂੰ ਅਜਿਹਾ ਲੱਗਦਾ ਸੀ ਕਿ ਮੇਰਾ ਪਿਓ ਭਾਵੇਂ ਮੇਰੀ ਮਾਂ ਨਾਲ ਬੁਰਾ ਸਲੂਕ ਕਰਦਾ, ਪਰ ਮੇਰੇ ਨਾਲ ਪਿਆਰ ਕਰਦਾ, ਪਰ ਅਜਿਹਾ ਬਿਲਕੁਲ ਨਹੀਂ ਸੀ। ਇਹ ਮੇਰੀ ਗਲਤਫਹਿਮੀ ਸੀ। ਉਸ ਨੂੰ ਆਪਣੇ ਪਰਿਵਾਰ ਨਾਲ ਕੋਈ ਪਿਆਰ ਨਹੀਂ ਸੀ। ਅੱਜ ਉਸ ਨੇ ਮੇਰਾ ਸੌਦਾ ਕਰ ਦਿੱਤਾ ਸੀ। ਕੁਝ ਪਲਾਂ ਵਿੱਚ ਹੀ ਮੈਨੂੰ ਉਸ ਨੇ ਪੰਜਾਹ ਸਾਲ ਦੇ ਆਦਮੀ ਦੇ ਨਾਲ ਵਿਆਹ ਕੇ ਤੋਰ ਦਿੱਤਾ। ਮੈਂ ਰੋਂਦੀ ਰਹਿ ਗਈ। ਮੇਰੇ ਪਿਓ ਨੂੰ ਮੇਰੇ 'ਤੇ ਜ਼ਰਾ ਵੀ ਤਰਸ ਨਹੀਂ ਆਇਆ। ਵਿਆਹ ਤੋਂ ਪਹਿਲਾਂ ਉਹਨਾਂ ਨੇ ਮੈਨੂੰ ਕੁਝ ਗੱਲਾਂ ਸਮਝਾਈਆਂ ਜੋ ਮੇਰੇ ਸਿਰ ਤੋਂ ਉੱਤੋਂ ਲੰਘ ਗਈਆਂ। ਮੇਰੇ ਪਿਓ ਨੇ ਮੈਨੂੰ ਇਸ ਪੰਜਾਹ ਸਾਲ ਦੇ ਬੁੱਢੇ ਆਦਮੀ ਨਾਲ ਵਿਦਾ ਕਰ ਦਿੱਤਾ। ਮੈਂ ਆਪਣੇ ਘਰ ਨੂੰ ਵੇਖਦੀ ਹੋਈ ਬਸ ਰੋਂਦੀ ਰਹਿ ਗਈ। ਇੱਕ ਲੰਬੇ ਸਫ਼ਰ ਤੋਂ ਬਾਅਦ ਅਸੀਂ ਉਸ ਦੇ ਘਰ ਪਹੁੰਚੇ। ਮੇਰਾ ਸਵਾਗਤ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਹੋਇਆ। ਮੈਨੂੰ ਮੇਰੇ ਘਰਵਾਲੇ ਦੇ ਕਮਰੇ 'ਚ ਛੱਡ ਦਿੱਤਾ। ਅੰਦਰ ਆਉਂਦਿਆਂ ਹੀ ਮੈਂ ਆਪਣਾ ਘੁੰਡ ਚੁੱਕ ਲਿਆ ਸੀ। ਕਮਰਾ ਬਹੁਤ ਹੀ ਸੋਹਣੇ ਤਰੀਕੇ ਨਾਲ ਸਜਾਇਆ ਗਿਆ ਸੀ ਤੇ ਉੱਥੇ ਮੌਜੂਦ ਫਰਨੀਚਰ ਨੂੰ ਵੇਖ ਕੇ ਮੇਰੀਆਂ ਅੱਖਾਂ ਹੈਰਾਨ ਰਹਿ ਗਈਆਂ ਸੀ। ਚਿਹਰੇ 'ਤੇ ਹਲਕੀ ਮੁਸਕਾਨ ਸੀ। ਮੈਂ ਬਾਰੀ ਕੋਲ ਗਈ। ਮੈਨੂੰ ਬਚਪਨ ਤੋਂ ਹੀ ਬਾਰੀਆਂ ਬਹੁਤ ਪਸੰਦ ਸੀ। ਇਸ ਕਮਰੇ ਵਿੱਚ ਇੱਕ ਕੱਚ ਦੀ ਬਹੁਤ ਵੱਡੀ ਬਾਰੀ ਸੀ, ਜਿਸ ਤੋਂ ਬਾਹਰ ਦਾ ਨਜ਼ਾਰਾ ਨਜ਼ਰ ਆਉਂਦਾ ਸੀ। ਪਰ ਮੈਨੂੰ ਨਹੀਂ ਪਤਾ ਸੀ ਕਿ ਹੁਣ ਮੇਰੇ ਨਾਲ ਕੀ ਹੋਣ ਵਾਲਾ ਸੀ। ਥੋੜ੍ਹੀ ਹੀ ਦੇਰ ਗੁਜ਼ਰੀ ਸੀ ਕਿ ਅਚਾਨਕ ਮੇਰੇ ਕਮਰੇ ਦਾ ਦਰਵਾਜ਼ਾ ਖੁੱਲ੍ਹਾ। ਮੈਂ ਦਰਵਾਜ਼ੇ ਵੱਲ ਨਜ਼ਰ ਮਾਰੀ ਤਾਂ ਦੇਖਿਆ ਮੇਰਾ ਘਰ ਵਾਲਾ ਅੰਦਰ ਆਇਆ। ਮੈਂ ਤੁਰੰਤ ਆਪਣਾ ਚਿਹਰਾ ਢੱਕ ਲਿਆ। ਕਹਿਣ ਨੂੰ ਮੈਂ ਚੌਦਾਂ ਸਾਲ ਦੀ ਸੀ। ਮੈਂ ਪਿੱਛੇ ਮੂੰਹ ਫੇਰ ਕੇ ਖੜ੍ਹੀ ਹੋ ਗਈ। ਮੇਰਾ ਸਰੀਰ ਕੰਬ ਰਿਹਾ ਸੀ। ਮੈਨੂੰ ਨਹੀਂ ਪਤਾ ਸੀ ਕਿ ਮੈਂ ਉਹਨਾਂ ਦੇ ਸਾਹਮਣੇ ਕਿਵੇਂ ਵਰਤਾਅ ਕਰਨਾ। ਅਚਾਨਕ ਮੈਨੂੰ ਕਿਸੇ ਦਾ ਹੱਥ ਆਪਣੇ ਮੋਢੇ 'ਤੇ ਮਹਿਸੂਸ ਹੋਇਆ। ਮੈਂ ਡਰ ਕੇ ਅੱਖਾਂ ਬੰਦ ਕਰ ਲਈਆਂ ਤੇ ਦੋਵੇਂ ਆਪਣੇ ਹੱਥਾਂ ਦੀਆਂ ਮੁੱਠੀਆਂ ਵੀ ਮੀਚ ਲਈਆਂ। ਮੈਨੂੰ ਡਰ ਲੱਗ ਰਿਹਾ ਸੀ। ਇੰਝ ਲੱਗਦਾ ਸੀ ਜਿਵੇਂ ਮੇਰੀ ਜਾਨ ਨਿਕਲ ਜਾਊਗੀ। ਮੈਂ ਉਸ ਨੂੰ ਕੀ ਜਵਾਬ ਦਿੰਦੀ? ਉਹ ਮੈਨੂੰ ਵੇਖਦੇ ਹੋਏ ਕਹਿਣ ਲੱਗੇ, ਮੈਂ ਤੇਰੇ ਨਾਲ ਕੁਝ ਵੀ ਗਲਤ ਨਹੀਂ ਕਰਨਾ, ਸਗੋਂ ਤੂੰ ਮੇਰੇ ਕੋਲ ਆ, ਤੈਨੂੰ ਬਹੁਤ ਮਜ਼ਾ ਆਊਗਾ। ਮੇਰਾ ਸਾਰਾ ਸਰੀਰ ਡਰ ਨਾਲ ਕੰਬ ਰਿਹਾ ਸੀ। ਕਹਿਣ ਲੱਗੇ, ਤੂੰ ਡਰ ਕਿਉਂ ਰਹੀ ਹੈ? ਮੈਂ ਤੇਰੇ ਨਾਲ ਕੁਝ ਗਲਤ ਨਹੀਂ ਕਰਨਾ, ਸਗੋਂ ਤੈਨੂੰ ਵੀ ਵਧੀਆ ਲੱਗਣਾ। ਹੁਣ ਤੂੰ ਮੇਰੀ ਘਰਵਾਲੀ ਹੈ, ਇੰਝ ਡਰੇਂਗੀ ਤਾਂ ਕਿੱਦਾਂ ਚੱਲੂਗਾ? ਮੇਰੇ ਚਿਹਰੇ 'ਤੇ ਘਬਰਾਹਟ ਸਾਫ਼ ਦਿਸ ਰਹੀ ਸੀ। ਕੁਝ ਸਮਝ ਨਹੀਂ ਆ ਰਿਹਾ ਸੀ ਕੀ ਕਹਾਂ। ਅਚਾਨਕ ਉਸ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਲਿੱਤਾ। ਮੈਂ ਹੈਰਾਨ ਸੀ। ਕਹਿਣ ਨੂੰ ਮੇਰੀ ਉਮਰ ਚੌਦਾਂ ਸਾਲ ਸੀ, ਪਰ ਵਿਆਹ ਬਾਰੇ ਮੈਨੂੰ ਥੋੜ੍ਹਾ ਬਹੁਤ ਪਤਾ ਸੀ। ਮੇਰੀਆਂ ਅੱਖਾਂ ਦੇ ਵਿੱਚੋਂ ਲਗਾਤਾਰ ਹੰਝੂ ਗਿਰ ਰਹੇ ਸੀ। ਮੈਂ ਉਸ ਦੇ ਅੱਗੇ ਹੱਥ ਜੋੜ ਕੇ ਕਹਿ ਰਹੀ ਸੀ ਕਿ ਮੇਰੇ ਨਾਲ ਕੁਝ ਨਾ ਕਰੋ। ਉਸ ਦੇ ਫੜਨ ਨਾਲ ਮੈਨੂੰ ਦਰਦ ਹੋ ਰਿਹਾ ਸੀ। ਉਸ ਨੂੰ ਮੇਰੀ ਹਾਲਤ 'ਤੇ ਕੋਈ ਤਰਸ ਨਹੀਂ ਆਇਆ। ਖੈਰ, ਸਵੇਰ ਹੁੰਦਿਆਂ ਹੀ ਉਹ ਆਦਮੀ ਮੈਨੂੰ ਕਮਰੇ ਵਿੱਚ ਛੱਡ ਕੇ ਚਲਾ ਗਿਆ। ਮੈਂ ਬਿਲਕੁਲ ਨਿਢਾਲ ਹੋ ਗਈ ਸੀ। ਮੈਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਇਸ ਦੁਨੀਆ ਵਿੱਚ ਅਜਿਹੇ ਲੋਕ ਵੀ ਨੇ। ਮੇਰੀ ਉਮਰ ਚੌਦਾਂ ਸਾਲ ਦੀ ਸੀ ਤੇ ਉਸ ਦੀ ਪੰਜਾਹ ਸਾਲ, ਪਰ ਫਿਰ ਵੀ ਉਸ ਨੇ ਮੇਰੇ 'ਤੇ ਤਰਸ ਨਹੀਂ ਕੀਤਾ। ਜਿਵੇਂ ਹੀ ਰਾਤ ਹੋਈ, ਮੇਰਾ ਘਰ ਵਾਲਾ ਕਮਰੇ 'ਚ ਆਇਆ। ਉਸ ਨੂੰ ਵੇਖ ਕੇ ਮੇਰੀ ਜਾਨ ਨਿਕਲ ਗਈ, ਕਿਉਂਕਿ ਮੈਨੂੰ ਪਤਾ ਸੀ ਕਿ ਹੁਣ ਮੇਰੇ ਨਾਲ ਕੀ ਹੋਣ ਵਾਲਾ। ਦਰਦ ਨਾਲ ਮੇਰੀਆਂ ਚੀਕਾਂ ਉੱਚੀ ਹੋ ਗਈਆਂ, ਪਰ ਉਹ ਨਾ ਮੰਨਿਆ, ਆਪਣੀ ਮਨਮਾਨੀ ਕਰਨ ਲੱਗਾ। ਸਾਡੇ ਵਿਆਹ ਨੂੰ ਹੁਣ ਇੱਕ ਮਹੀਨਾ ਹੋ ਗਿਆ ਸੀ ਤੇ ਆਪਣੀਆਂ ਇਹਨਾਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ ਸੀ।
ਕਈ ਦਿਨਾਂ ਤੋਂ ਮੈਨੂੰ ਪੇਟ ਵਿੱਚ ਅਜੀਬ ਜਿਹਾ ਦਰਦ ਮਹਿਸੂਸ ਹੋ ਰਿਹਾ ਸੀ, ਪਰ ਮੈਂ ਇਹ ਗੱਲ ਕਿਸੇ ਨੂੰ ਨਹੀਂ ਦੱਸੀ ਕਿਉਂਕਿ ਮੈਨੂੰ ਪਤਾ ਸੀ ਕਿ ਸਭ ਮੇਰਾ ਮਜ਼ਾਕ ਉਡਾਉਣਗੇ। ਪਰ ਹੁਣ ਮੇਰਾ ਪੇਟ ਵੱਧਦਾ ਜਾ ਰਿਹਾ ਸੀ। ਘਰ ਵਿੱਚ ਕਈ ਨੌਕਰ ਸਨ। ਉਹ ਬੁੱਢਾ ਆਦਮੀ ਜੋ ਮੇਰਾ ਘਰ ਵਾਲਾ ਸੀ, ਬਹੁਤ ਅਮੀਰ ਸੀ। ਉਸ ਕੋਲ ਪੈਸੇ ਦੀ ਕੋਈ ਕਮੀ ਨਹੀਂ ਸੀ। ਮੈਂ ਨੌਕਰਾਂ ਦੇ ਮੂੰਹੋਂ ਸੁਣਿਆ ਸੀ ਕਿ ਉਸ ਦੀ ਪਹਿਲੀ ਘਰਵਾਲੀ ਵਿਆਹ ਤੋਂ ਕੁਝ ਦਿਨ ਬਾਅਦ ਹੀ ਇਸ ਦੁਨੀਆ ਤੋਂ ਚਲੀ ਗਈ ਸੀ। ਉਸ ਤੋਂ ਬਾਅਦ ਉਸ ਨੇ ਵਿਆਹ ਕਰਨ ਬਾਰੇ ਸੋਚਿਆ ਨਹੀਂ ਸੀ, ਪਰ ਪਤਾ ਨਹੀਂ ਉਸ ਨੂੰ ਕੀ ਹੋ ਗਿਆ ਜੋ ਇਸ ਉਮਰ ਵਿੱਚ ਇੰਨੀ ਛੋਟੀ ਜਿਹੀ ਬੱਚੀ ਨਾਲ ਵਿਆਹ ਕਰਨ ਦੀ ਇੱਛਾ ਪੈਦਾ ਹੋਈ। ਲਗਭਗ ਡੇਢ ਮਹੀਨੇ ਬਾਅਦ ਮੇਰੇ ਪੇਟ ਵਿੱਚ ਬਹੁਤ ਦਰਦ ਹੋਇਆ, ਜਿਸ ਦੀ ਕੋਈ ਹੱਦ ਨਹੀਂ ਸੀ। ਮੈਂ ਚੀਕ ਕੇ ਰੋ ਪਈ ਤੇ ਨੌਕਰ ਹੀ ਮੈਨੂੰ ਹਸਪਤਾਲ ਲੈ ਗਏ ਤੇ ਰਾਹ ਵਿੱਚ ਮੇਰੇ ਘਰ ਵਾਲੇ ਨੂੰ ਫੋਨ ਕਰ ਦਿੱਤਾ। ਮੈਨੂੰ ਲੱਗਿਆ ਸੀ ਉਹ ਮੇਰੀ ਫਿਕਰ ਵਿੱਚ ਬੇਚੈਨ ਹੋ ਜਾਊਗਾ ਤੇ ਨੌਕਰਾਂ ਨੂੰ ਡਾਂਟੂਗਾ, ਪਰ ਉਸ ਨੇ ਕਿਹਾ ਕਿ ਕਿਸ ਦੀ ਇਜਾਜ਼ਤ ਨਾਲ ਤੁਸੀਂ ਮੇਰੀ ਘਰਵਾਲੀ ਨੂੰ ਹਸਪਤਾਲ ਲੈ ਕੇ ਗਏ, ਉਸ ਨੂੰ ਛੇਤੀ ਵਾਪਸ ਲੈ ਕੇ ਆਓ। ਇਹ ਸੁਣ ਕੇ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਸੀ। ਯਕੀਨ ਨਹੀਂ ਹੋ ਰਿਹਾ ਸੀ ਉਹ ਬੁੱਢਾ ਇੰਨਾ ਬੇਰਹਿਮ ਹੋ ਸਕਦਾ। ਮੈਂ ਰੋ ਰਹੀ ਸੀ, ਤੜਫ ਰਹੀ ਸੀ। ਉਹ ਘਰ ਆ ਕੇ ਮੇਰਾ ਇਲਾਜ ਕਰ ਦੇਣਗੇ। ਮੈਂ ਪੇਟ ਦੇ ਦਰਦ ਨਾਲ ਤੜਫ ਰਹੀ ਸੀ। ਸਾਰੇ ਨੌਕਰ ਮੈਨੂੰ ਉਦਾਸ ਨਜ਼ਰਾਂ ਨਾਲ ਵੇਖ ਰਹੇ ਸੀ। ਸਭ ਨੂੰ ਮੇਰੇ 'ਤੇ ਤਰਸ ਆ ਰਿਹਾ ਸੀ। ਭਲਾ ਆਉਂਦਾ ਵੀ ਕਿਉਂ ਨਾ, ਕਿਉਂਕਿ ਮੇਰੀ ਉਮਰ ਬਹੁਤ ਛੋਟੀ ਸੀ ਅਤੇ ਮੈਂ ਤੜਫ ਰਹੀ ਸੀ। ਥੋੜ੍ਹੀ ਹੀ ਦੇਰ ਬਾਅਦ ਉਹ ਆਇਆ। ਮੈਨੂੰ ਵੇਖਦੇ ਹੋਏ ਕਹਿਣ ਲੱਗਾ, ਤੈਨੂੰ ਸਮਝਣਾ ਚਾਹੀਦਾ, ਇਹ ਸਭ ਕੁਝ ਹੁੰਦਾ ਹੀ ਰਹਿੰਦਾ। ਤੂੰ ਸਭ ਨੂੰ ਕਿਉਂ ਤੰਗ ਕੀਤਾ? ਇਹ ਕਹਿ ਕੇ ਉਹ ਮੈਨੂੰ ਕਮਰੇ ਵਿੱਚ ਜਾਣ ਲਈ ਇਸ਼ਾਰਾ ਕਰਨ ਲੱਗਾ। ਮੈਂ ਦਰਦ ਨਾਲ ਤੜਫ ਰਹੀ ਸੀ। ਉਸ ਨੇ ਅਲਮਾਰੀ 'ਚੋਂ ਦਵਾਈ ਕੱਢ ਕੇ ਮੈਨੂੰ ਦਿੱਤੀ। ਉਹ ਦਵਾਈ ਬਹੁਤ ਕੌੜੀ ਸੀ। ਮੇਰਾ ਦਿਲ ਬਹੁਤ ਘਬਰਾ ਗਿਆ। ਮੈਨੂੰ ਵੇਖਦੇ ਹੋਏ ਉਸ ਨੇ ਨਰਮ ਜਿਹੀ ਆਵਾਜ਼ ਵਿੱਚ ਕਿਹਾ, ਤੈਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ, ਮੈਂ ਤੇਰਾ ਇਲਾਜ ਕਰ ਦਿੱਤਾ। ਹੁਣ ਤੂੰ ਛੇਤੀ ਠੀਕ ਹੋ ਜਾਵੇਂਗੀ। ਇਹ ਦਰਦ ਵੀ ਠੀਕ ਹੋ ਜਾਊਗਾ। ਮੈਂ ਆਪਣੇ ਘਰ ਵਾਲੇ ਨੂੰ ਵੇਖਦੇ ਹੋਏ ਕਿਹਾ ਕਿ ਮੇਰਾ ਪੇਟ ਕਿਉਂ ਵੱਡਾ ਹੋ ਰਿਹਾ, ਸਭ ਠੀਕ ਹੈ ਨਾ? ਮੈਨੂੰ ਘਬਰਾਹਟ ਹੋ ਰਹੀ ਹੈ। ਉਸ ਨੇ ਮੈਨੂੰ ਵੇਖਦੇ ਹੋਏ ਕਿਹਾ, ਹਾਂ, ਸਭ ਠੀਕ ਹੈ, ਤੂੰ ਚਿੰਤਾ ਨਾ ਕਰ। ਹੁਣ ਤੂੰ ਸੌਂ ਜਾ ਤੇ ਆਰਾਮ ਕਰ। ਮੈਨੂੰ ਉਸ 'ਤੇ ਸ਼ੱਕ ਹੋ ਰਿਹਾ ਸੀ। ਇੱਦਾਂ ਲੱਗ ਰਿਹਾ ਸੀ ਜਿਵੇਂ ਉਹ ਮੇਰੇ ਨਾਲ ਕੁਝ ਗਲਤ ਕਰ ਰਿਹਾ ਹੋਵੇ, ਪਰ ਮੈਂ ਇਸ ਬਾਰੇ ਅਣਜਾਣ ਸੀ। ਦੋ ਦਿਨ ਬਾਅਦ ਉਹ ਫੇਰ ਮੇਰੇ ਨੇੜੇ ਆਇਆ। ਮੈਂ ਤੁਰੰਤ ਉਸ ਤੋਂ ਦੂਰ ਹੋ ਗਈ। ਉਸ ਨੂੰ ਵੇਖਦੇ ਹੋਏ ਕਿਹਾ ਕਿ ਮੈਨੂੰ ਹੁਣ ਤੁਹਾਡੇ ਨਾਲ ਨਹੀਂ ਰਹਿਣਾ। ਮੇਰੀ ਹਾਲਤ ਬਹੁਤ ਖਰਾਬ ਹੋ ਰਹੀ ਹੈ। ਮੇਰਾ ਪੇਟ ਵੱਡਾ ਹੋ ਗਿਆ ਹੈ। ਮੈਨੂੰ ਲੱਗਦਾ ਕਿ ਇਹ ਸਭ ਤੁਹਾਡੇ ਕਰਕੇ ਹੋਇਆ। ਮੇਰੀ ਗੱਲ ਸੁਣ ਕੇ ਉਹ ਹੱਸਣ ਲੱਗਾ ਤੇ ਕਹਿਣ ਲੱਗਾ, ਇਹ ਕੁਦਰਤੀ ਤੌਰ 'ਤੇ ਵੱਧ ਰਿਹਾ, ਇੱਧਰ ਆ। ਜਦੋਂ ਮੇਰੀਆਂ ਚੀਕਾਂ ਤੇਜ਼ ਹੋ ਗਈਆਂ, ਮੈਂ ਉਸ ਨੂੰ ਵੇਖਦੇ ਹੋਏ ਕਿਹਾ ਕਿ ਮੈਂ ਤੈਨੂੰ ਮਨ੍ਹਾ ਕਰ ਰਹੀ ਹਾਂ, ਮੇਰੇ ਨਾਲ ਕੁਝ ਨਾ ਕਰ। ਪਰ ਉਹ ਮੈਨੂੰ ਦੁਬਾਰਾ ਸਮਝਾਉਂਦੇ ਹੋਏ ਕਹਿਣ ਲੱਗੇ, ਤੂੰ ਰੌਲਾ ਕਿਉਂ ਪਾ ਰਹੀ ਹੈ?
ਉਹਨਾਂ ਨੇ ਮੈਨੂੰ ਫਿਰ ਦਬੋਚ ਲਿਆ ਤੇ ਅਗਲੀ ਸਵੇਰ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਆਪਣੇ ਕਮਰੇ ਵਿੱਚ ਸੀ। ਪਰ ਅੱਜ ਘਰ ਦੇ ਨੌਕਰਾਂ ਨੇ ਮੇਰੀ ਮਦਦ ਕੀਤੀ ਤੇ ਮੈਨੂੰ ਚੋਰੀ ਲੈ ਕੇ ਚਲਾ ਗਿਆ ਤੇ ਡਾਕਟਰ ਨੂੰ ਵਿਖਾਇਆ। ਮੈਂ ਉਸ ਨੂੰ ਕਿਹਾ ਕਿ ਮੈਂ ਹੁਣ ਘਰ ਨਹੀਂ ਜਾਣਾ, ਰੱਬ ਦਾ ਵਾਸਤਾ ਮੇਰੀ ਮਦਦ ਕਰ। ਫਿਰ ਉਹ ਮੈਨੂੰ ਆਪਣੇ ਪਿੰਡ ਲੈ ਗਿਆ ਤੇ ਆਪਣੀ ਮਾਂ ਕੋਲ ਛੱਡ ਕੇ ਵਾਪਸ ਆ ਗਿਆ ਤਾਂ ਕਿ ਬੁੱਢੇ ਨੂੰ ਸ਼ੱਕ ਨਾ ਹੋਵੇ। ਉਸ ਨੇ ਮੈਨੂੰ ਬਹੁਤ ਲੱਭਿਆ। ਰਾਜੂ ਨੇ ਕੁਝ ਮਹੀਨੇ ਬਾਅਦ ਕੰਮ ਛੱਡ ਦਿੱਤਾ ਤੇ ਪਿੰਡ ਆ ਗਿਆ। ਫਿਰ ਉਸ ਨੇ ਮੇਰੇ ਨਾਲ ਵਿਆਹ ਕਰਵਾ ਲਿਆ ਤੇ ਹੁਣ ਅਸੀਂ ਦੋਨੋਂ ਮਿਲ ਕੇ ਇੱਕ ਛੋਟੀ ਜਿਹੀ ਦੁਕਾਨ ਚਲਾਉਂਦੇ ਹਾਂ ਤੇ ਬਹੁਤ ਖੁਸ਼ ਹਾਂ। ਦੋਸਤੋ, ਤੁਹਾਨੂੰ ਅੱਜ ਦੀ ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਸਤਿ ਸ਼੍ਰੀ ਅਕਾਲ ਜੀ।